ਜੀ ਮਿੱਤਰੋ, ਤੁਹਾਨੂੰ ਪਤਾ ਹੀ ਹੈ ਆਪਣੇ ਇੱਥੇ ਭੋਗ ਪੈ ਗਏ ਨੇ ਤੇ ਹੁਣ ਆਪਣੇ ਇੱਥੇ ਯਾਦ ਵਿੱਚ ਛਬੀਲ ਲਾਈ ਪਈ ਆ, ਆਪਾਂ ਛਬੀਲ ਦ- ਦਿਖਾ ਕੇ ਲਿਆਉਣੇ ਆ। ਆ ਠੱਗ ਫਿਰਦਾ ਜੀ, ਦੇਖ ਸਕਦੇ ਹੋ। ਤੇ ਇੱਥੇ ਛਬੀਲ ਲਾਈ ਸੀ ਜੀ ਬੱਚਿਆਂ ਨੇ ਆਪਣੇ, ਤੇ ਆਪਾਂ ਹੁਣ ਤੁਹਾਨੂੰ ਛਬੀਲ ਦਿਖਾਉਣੇ ਆ। ਆ ਵਿਹਲਾ ਪੈਟਰੋਲ ਫੂਕਦਾ ਫਿਰਦਾ। ਤੇ ਇੱਥੇ ਛਬੀਲ ਲਾਈ ਸੀ, ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਨੇ। ਹਾਂ।
ਕੋਈ ਨਾ ਕੋਈ ਨਾ।
ਦੇਖ ਸਕਦੇ ਹੋ ਬੱਚੇ ਛਬੀਲਾਂ ਲਾ ਰਹੇ ਨੇ, ਦੇਖ ਸਕਦੇ ਹੋ ਜੀ। ਗੁਰੂ ਨਾਨਕ ਦੇਵ ਜੀ ਦਾ ਲੰਗਰ ਲੱਗਿਆ ਹੋਇਆ ਜੀ ਛਬੀਲ ਦਾ, ਠੰਡਾ ਜਲ ਹੈ ਜੀ।
ਪਾਣੀ ਛਕੋ ਵੀਰ ਜੀ।
ਬਸ ਜੀ, ਧੰਨਵਾਦ, ਬਹੁਤ ਵਧੀਆ ਸੇਵਾ ਜੀ ਇਹ।
ਪਾਣੀ ਛਕ ਲਓ ਬਾਬਾ ਜੀ।
ਬਸ ਜੀ, ਫਤਿਹ ਜੀ।
ਗੁਰੂ ਵਾਲਾ ਬਣੀਏ ਵੀਰ ਜੀ।
ਦੇਖ ਸਕਦੇ ਹੋ। ਬਹੁਤ ਵਧੀਆ ਜੀ, ਵਧੀਆ ਚੀਜ਼ ਹੈ ਇਹ, ਪਿਆਸਿਆਂ ਨੂੰ ਰਜਾਉਣਾ ਜੀ, ਬਹੁਤ ਵੱਡਾ ਸੇਵਾ ਦਾ ਪੁੰਨ ਹੈ ਇਹ। ਫੇਰੀ ਬੈਠਾ ਜੀ, ਸਟੈਂਡ ਚੱਕ ਲੈ ਵੀਰ। ਤੇ ਇੱਧਰ ਬੱਚੇ ਆਪਣੇ ਝੂ- ਜੂਠੇ ਬਰਤਨ ਸਾਫ਼ ਕਰ ਰਹੇ ਨੇ, ਦੇਖ ਸਕਦੇ ਹੋ ਜੀ।
ਸਕੂਲ ਤੋਂ ਯਾਰ ਨਹੀਂ ਮੜੀ ਜੀ ਹੈਂ, ਬਾਹਰ ਖੁੱਲੇ ਹੋਏ ਆ, ਦੇਖੀ ਮਾੜਾ ਜਿਹਾ।
ਇੱਧਰ ਗਰਾਊਂਡ ਆ ਗਿਆ ਜੀ ਆਪਣੇ ਪਿੰਡ ਦਾ। ਇੱਧਰ ਸਕੂਲ ਆ ਗਿਆ ਜੀ ਤੇ ਮੂਸੇ ਪਿੰਡ ਦੇ ਖੇਤ ਆ ਗਏ, ਅੱਧੇ ਆਪਣੇ ਪਿੰਡ ਦੇ ਵੀ ਹੈ ਜੀ। ਇਹਨਾਂ ਬੱਚਿਆਂ ਨੇ ਆਪ ਹੀ ਪਲਾਨ ਬਣਾਇਆ ਸੀ ਜੀ, ਇਹਨਾਂ ਨੇ ਆਪ ਹੀ ਪਲਾਨ ਬਣਾਇਆ ਸੀ ਜੀ ਇਹ ਵੀ ਅਸੀਂ ਛਬੀਲ ਲਾਉਣੀ ਹੈ, ਕਿਸੇ ਨੇ ਕਿਸੇ ਨੇ ਆਖਿਆ, ਆਪ ਹੀ ਇਹਨਾਂ ਨੇ ਬਹੁਤ ਵੱਡਾ ਪੁੰਨ ਖੱਟਦੇ ਜੀ। ਐਂ ਬੱਚੇ ਕਬੀਲਦਾਰੀਆਂ 'ਚ ਪੈਂਦੇ ਆ ਜੀ, ਉਹ ਆਪ ਇੰਨਾ ਇੰਨਾ ਡਿਸੀਜਨ ਚੱਕਦੇ ਆਪ। ਤੇ ਇੱਧਰ ਬਰਫ਼ ਵੀ ਇੱਕ ਘਰ ਨੇ ਸੇਵਾ 'ਚ ਦੇ ਦਿੱਤੀ ਸੀ, ਛਿੱਲੀ ਸੀ ਵੱਡੀ।
ਮੈਂ ਕਰ ਦੇਣਾ ਗੁਰਜੀਤ ਨੂੰ ਰੁਪਈਏ ਫੜ ਕੇ ਲਿਆਉਣੀ ਆ, ਹੋਰ ਲਿਆਉਣਾ।
ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ, ਬਹੁਤ ਇੰਨੇ ਲੋਕਾਂ ਨੂੰ ਤੇ ਲੱਗੇ ਹੋਏ ਸੀ ਜਿਨ੍ਹਾਂ ਨੂੰ ਹੁਣ ਇਹ ਠੰਡਾ ਜਲ ਛਕਾ ਰਹੇ ਨੇ। ਤੇ ਆਪਾਂ ਵੀ ਹੁਣ ਇੱਕ ਗਲਾਸ ਛਕ ਲਿਆ ਜੀ ਇਹਨਾਂ ਤੋਂ। ਬਸ ਜੀ, ਧੰਨਵਾਦ।
ਬਹੁਤ ਵਧੀਆ ਲੱਗਦਾ ਜੀ ਜਦੋਂ ਆਪਣੇ ਪਿੰਡ ਦੇ ਜਵਾਕ ਇਹ ਰਾਹ ਪੈਂਦੇ ਆ, ਨਹੀਂ ਕੋਈ ਮਾੜੇ ਚੰਗੇ ਰਾਹ ਪੈ ਜਾਂਦਾ ਹੁੰਦਾ। ਤੇ ਤੁਸੀਂ ਕਹਿਣਾ ਚਾਹੋਗੇ ਜੀ?
ਵਧੀਆ।
ਹਾਂ ਹਾਂ,
ਵਧੀਆ ਗੱਲ ਹੀ ਹੈ, ਵਧੀਆ ਗੱਲ ਹੀ ਆ। ਕੱਟ ਤੇ ਯਾਰ ਹੁਣ ਯਾਰ।
ਦੇਖ ਸਕਦੇ ਹੋ ਜੀ।
ਓਏ ਵੀਡੀਓ ਬਣਾਉਣ ਗਏ ਸੀ ਵੀਡੀਓ।
ਐ ਠੱਗਾ ਚਲੀ ਪਸ਼ੂਆਂ ਦੇ ਰਹੋ। ਬਹੁਤ ਵਧੀਆ ਕੰਮ ਆ ਮੁੰਡਿਓ, ਰੱਬ ਤੁਹਾਨੂੰ ਇਹ ਚ- ਕੰਮਾਂ ਦਾ ਫਲ ਦਊ।
ਘੈਂਟ ਬਣਾਈ ਅੜੀ ਆ।
ਬਹੁਤ ਵਧੀਆ ਕੰਮ ਹੈ।
ਦੇਖਦੇ ਨਹੀਂ ਹੁੰਦੇ ਐ, ਪਾਣੀ ਪਾਣੀ ਦੇਖਣ ਲੱਗ ਗਏ।
ਦੇ ਪਾਣੀ ਚੱਕਣ ਲੱਗਾ ਪਿਆ, ਆ ਪੀ ਲੈ, ਇੰਨੇ ਗਲਾਸ ਪਏ ਭਰੇ।
ਓਏ ਪਾਣੀ ਦੇਖਣ ਲੱਗ।
ਬਹੁਤ ਵਧੀਆ ਕੰਮ ਹੈ ਇਹਨਾਂ ਦਾ। ਆਪ ਹੀ ਤੁਸੀਂ ਕੀ ਸੋਚ ਕੇ ਤੁਸੀਂ ਇਹ ਜਾਲ ਲਾਇਆ, ਮੈਨੂੰ ਦੱਸੋ ਜੀ।
ਗਰਮੀ ਸੀਗੀ ਯਾਰ, ਵੀ ਲੋਕ ਲੋਕ ਧਿਆਏ ਆਉਂਦੇ ਨੇ, ਅਸੀਂ ਤਾਂ ਇਸ ਕਰਕੇ ਅਸੀਂ ਛਬੀਲ ਲਾਈ ਆ।
ਚਲੋ ਵਧੀਆ। ਆ ਕਹਿੰਦਾ ਅੱਜ ਠੰਡ ਹੋ ਗਈ। ਕੀ ਠੰਡ ਹੋ ਗਈ?
ਔਰ ਪੇ ਚੱਕ। ਸਾਨੂੰ ਗਰਮੀ ਸੀਗੀ, ਐ ਸੀਗੀ ਵੀ ਗਰਮੀ ਹੋ ਗਈ।
ਇਹ ਕਹਿੰਦੇ ਅੱਜ ਠੰਡ ਹੋ ਗਈ।
ਪੰਦਰਾਂ ਤਰੀਕ ਨੂੰ ਬਾਬਾ ਗੁਰਪ੍ਰੀਤ ਸਿੰਘ ਜੀ ਨੇ ਸਾਨੂੰ ਅ, ਬੋਤਲਾਂ ਸਕੈਚੀਆਂ ਦਿੱਤੀਆਂ, ਖੰਡ ਦਿੱਤੀ ਤੇ
ਗੁਰਦੁਆਰੇ ਵੱਲੋਂ ਬਹੁਤ ਸਹਾਇਤਾ ਮਿਲੀ ਇਹਨਾਂ ਨੂੰ ਜੀ, ਕਿਉਂਕਿ ਆਪਣੇ ਕੱਲ ਅਖੰਡ ਪਾਠ ਦੇ ਭੋਗ ਪਏ।
ਹਾਂਜੀ।
ਤੁਸੀਂ ਆ ਪਿੱਛੇ ਆਪਣੀ ਵੀਡੀਓ ਦੇਖ ਲਿਓ ਇਹੀ ਇਹੀ ਬਲੌਗ ਦੇ ਵਿੱਚ।
ਆ ਬਾਬਾ ਜੀ, ਆ ਦੇਖੋ, ਬੜੇ ਪੈਸੇ ਨਾਲ ਭੁੱਖਾ
ਤੇ ਆ ਬਈ, ਆ ਬਈ, ਹੈਲੋ, ਇਹ ਇੱਕ ਸੌ ਅੱਸੀ ਕੀ ਇੱਕ ਸੌ ਅੱਸੀ, ਇਹ ਇਹਨਾਂ ਦਾ ਬਾਈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ।
ਹੈਲੋ ਬਾਈ।
ਮੇਰੇ ਵਿੱਚ ਵਿੱਚ ਮੇਰਾ ਵੀ ਯੋਗਦਾਨ ਹੈ ਤੇ ਤੇਰਾ ਕੋਈ ਯੋਗ।
ਪੈਸੇ ਤਾਂ ਰੋਜ਼
ਪਾਣੀ ਛਕਣਾ ਤਾਂ ਫੋਕਾ ਪਾਣੀ ਵੀ ਨਾਲ ਰੱਖੀ ਬੈਠਾ। ਬਹੁਤ ਵਧੀਆ ਕੰਮ ਹੈ ਜੀ, ਸ਼ਾਬਾਸ਼ ਜੀ। ਚਲੋ ਜੀ।
ਓਏ ਗੁਰੂ ਘਰ ਫੜਾ ਕੇ ਆ ਓਏ। ਓਏ ਯਾਰ, ਇੱਥੇ ਕਿਹੜਾ ਪਾਉ ਪਾਣੀ ਯਾਰ, ਪਾਣੀ ਕਿਉਂ ਵੀ ਕਰਨਾ ਤੇਰੀਆਂ ਓਏ। ਲਿਆਓ ਗਲਾਸ। ਹਾਂ, ਤੂੰ ਤੂੰ ਤੇ ਤੋਤੀ ਹੋਈ ਸੀ, ਤੋਤੇ ਹੋਈ ਸੀ, ਕੀ ਪਤਾ ਕਿੱਥੇ ਲੱਗ ਗਿਆ ਹੋਊਗਾ। ਕੀ ਹੋ ਗਿਆ ਬਾਬਾ, ਮੈਨੂੰ ਦੱਸੀ ਮੜਾ।
ਲੱਸੀ ਬਈ, ਲੱਸੀ ਆ ਲੱਸੀ ਇਸ ਮੱਖਣ ਕੋ ਨਾ ਜੀ। ਸਾਹਿਬ ਵਿੱਚ ਵੀ ਬਹੁਤ ਹੀ ਘੱਟ ਜੀ ਲੱਗ ਰਿਹਾ, ਕਿਉਂਕਿ ਕੱਲ੍ਹ ਜੀ ਬਹੁਤ ਮਨ ਲੱਗ ਰਿਹਾ ਸੀ ਗੁਰਦੁਆਰਾ ਸਾਹਿਬ ਵਿੱਚ ਆਪਣਾ, ਕਿਉਂਕਿ ਸੰਗਤਾਂ ਹੁੰਦੀਆਂ ਸੀ ਬਹੁਤ ਜ਼ਿਆਦਾ। ਤੇ ਇੱਧਰ ਹੁਣ ਤੁਹਾਨੂੰ ਆਪਾਂ ਦਿਖਾਇਆ, ਮਾਤਾ ਰੋਟੀਆਂ ਲਾਈ ਜਾਂਦੀਆਂ ਸੀ ਪ੍ਰਸ਼ਾਦੇ। ਤੇ ਜੀ ਜੀ ਜਿਹਾ ਘੱਟ ਹੀ ਲੱਗ ਰਿਹਾ ਹੁੰਦਾ ਹੈ, ਕਿਉਂਕਿ ਗੁਰਾਂ ਮਨ ਲੱਗ ਰਿਹਾ ਹੁੰਦਾ ਜਦੋਂ ਐਂ ਗੁਰਬਾਣੀ ਚੱਲਦੀ ਰਹਿੰਦੀ ਹੈ ਤੇ ਸੰਗਤਾਂ ਸੇਵਾ ਕਰਦੀਆਂ ਹੁੰਦੀਆਂ ਨੇ ਜਦੋਂ।
ਤੇ ਇੱਧਰੋਂ ਮੈਂ ਹੁਣ ਮੂੰਹ ਧੋਣ ਆਇਆ ਸੀ, ਗਰਮੀ ਲੱਗੀ ਜਾਂਦੀ ਸੀ। ਤੇ ਇੱਧਰ ਆਪਣੇ ਆਹ ਸੁੱਕਾ ਟੋਬਾ ਹੀ, ਪਾਣੀ ਕਿਆ ਹੈ ਨਹੀਂ, ਉਹ ਪਰਲੇ ਟੋਬੇ 'ਚ ਹੈਗਾ ਗਾ। ਤੇ ਇੱਧਰ ਡੇਰਾ ਆ ਗਿਆ ਆਪਣੇ ਪਿੰਡ ਦਾ। ਤੇ ਜੀ ਹੁਣ ਅੰਦਰ ਭਾਂਡੇ ਸਾਹਮਣੇ ਪੈਣਗੇ ਆਪਾਂ ਨੂੰ। ਤੇ ਐਂ ਸੁੰਨ ਸਰਾਏ ਜੀ ਲੱਗ ਰਹੀ ਗੁਰਦੁਆਰਾ ਸਾਹਿਬ ਵਿੱਚ ਵੀ ਦੋ ਚਾਰ ਦਿਨ ਲੱਗੂਗੀ, ਫਿਰ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਣਗੀਆਂ, ਫਿਰ ਆਪਾਂ ਤੁਹਾਨੂੰ ਪ੍ਰਭਾਤ ਫੇਰੀ ਦਾ ਬਲੌਗ ਦਿਖਾਵਾਂਗੇ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਹੁਣ ਉੱਥੇ ਆਪਾਂ ਲੱਸੀ ਲੈ ਕੇ ਜਾਂਦੇ ਹਾਂ। ਬਾਬਾ ਜੀ ਕਹਿੰਦੇ ਲੱਸੀ ਵੀ ਲੈ ਜਾਓ, ਕਹਿੰਦੇ ਲੱਸੀ ਵੀ ਬਹੁਤ ਜ਼ਿਆਦਾ ਲੋਕ ਪੀਣਗੇ ਆਪਣੇ ਇੱਥੇ ਗੁਰਦੁਆਰਾ ਸਾਹਿਬ ਵਿੱਚ। ਤੁਹਾਨੂੰ ਦਿਖਾਈ ਸੀ ਆਪਾਂ, ਬਹੁਤ ਪਈ ਹੈ ਤੇ ਘਾਟਾ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਗੁਰੂ ਘਰ ਵਿੱਚ ਕਾਸੇ ਦਾ। ਤੇ ਆਏ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਮੂੰਹ ਧੋ ਲਈ। ਕੀ ਕਰਨਾ ਹੈ ਓਏ? ਹਾਂ ਲੈਣ ਆਇਆ। ਹੁਣ ਆਪਾਂ ਇਹ 'ਚ ਲੱਸੀ ਲੈ ਕੇ ਆਉਣੇ ਆ, ਤੇ ਲੱਸੀ ਵੀ ਆਪਣੇ ਕੋਲ ਕਿਉਂਕਿ ਗੁਰਦੁਆਰਾ ਸਾਹਿਬ ਵਿੱਚ ਬਹੁਤ ਜ਼ਿਆਦਾ ਪਈ ਸੀ, ਤੇ ਹੁਣ ਆਪਾਂ ਲੱਸੀ ਲੈ ਕੇ ਆਉਣੇ ਆ ਇਹ 'ਚ। ਤੇ ਉੱਧਰੋਂ ਠੰਡਾ ਜਲ ਵਰਤਾਈ ਜਾਂਦੇ ਆ ਛਬੀਲ ਦਾ। ਆਏ ਹੁਣ ਆਪਾਂ ਲੱਸੀ ਵੀ ਵਰਤਾਈ ਜਾਂਦੇ ਆ। ਅਸੀਂ ਆਖਿਆ ਨੂਨ ਨਾਲ ਆਪਾਂ ਲੈ ਕੇ ਆਵਾਂਗੇ। ਔਰ ਰੁਪਏ ਦਾ ਫੜ ਲਓ ਤੂੰ ਨੂਨ ਦੇ ਫਿਰ। ਚੱਲ ਫਿਰ ਜੀ ਆਪਾਂ ਨੂਨ ਦੇ ਨੂਨ ਵੀ ਲਿਆਵਾਂਗੇ, ਮਿਕਸ ਕਰ ਦਾਂਗੇ ਨੂਨ, ਵਧੀਆ ਲੱਗੂ ਜੀ। ਨਾਲੇ ਗਰਮੀਆਂ ਵਿੱਚ ਬੰਦੇ ਨੂੰ ਬਹੁਤ ਜ਼ਿਆਦਾ ਪੀਂਦੇ ਆ, ਲੱਸੀ ਨਾਲ ਬਹੁਤ ਵਧੀਆ ਲੱਗਦਾ। ਚਲੋ ਜੀ ਆਪਾਂ ਨਾਲ ਜੀ ਭਜਾਈ ਜਾਂਦਾ ਹੈਗਾ। ਤਾਂ ਕਰਤਾ ਚੈਨ ਲਾਤੀ ਮੁੰਡਿਆਂ ਨੇ, ਚੈਨ ਲਾਤੀ ਮੁੰਡਿਆਂ ਨੇ। ਇੱਧਰ ਬੀਬੀਆਂ ਜੀ ਕਮਰਾ ਸਾਫ਼ ਕਰ ਰਹੀਆਂ, ਸਟੋਰ ਰੂਮ।
ਆ ਹੁਣ ਆਪਾਂ ਲੱਸੀ ਤੇ ਪਾਉਣ ਵਾਸਤੇ ਨੂਨ ਲੈ ਕੇ ਆਂਦਾ ਹੈ। ਆਪਾਂ ਛਬੀਲ ਤੇ ਲੱਸੀ ਦਾ ਵੀ ਪ੍ਰੋਗਰਾਮ ਕੀਤਾ ਹੈ।
ਹਾਂਜੀ ਤੇ ਚਲੋ ਠੰਡੀ ਮਿੱਠੀ
ਠੰਡੀ ਮਿੱਠੀ ਲੱਸੀ, ਠੰਡੀ ਮਿੱਠੀ ਲੱਸੀ ਦਾ ਪ੍ਰੋਗਰਾਮ ਕੀਤਾ ਹੈ।
ਲੱਸੀ ਆ ਜੀ। ਇਹਨੂੰ ਹੁਣ ਆਪਾਂ ਮਿਕਸ ਕਰਦੇ ਹਾਂ।
ਮੈਂ ਵੀ ਹੈਗਾ ਜੀ।
ਆ ਵੀ ਹੈਗਾ ਜੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ।
ਅੱਛਾ ਓਏ ਚੱਲ ਠੀਕ ਹੈ।
ਮਾੜੀ ਟੇਸਟ ਕਰਕੇ ਦੇਖ ਲਿਓ
ਟੇਸਟ ਕੌਣ ਕਰੇ, ਤੂੰ ਕਰੇਗਾ ਵੀ ਕਰਕੇ ਦੇਖ ਲਿਓ। ਗਲਾਸ ਨਾਲ ਵੀ ਦਿਖਾਈਏ।
ਮਾੜੀ, ਇੱਕ ਇੱਕ ਬਾਈਟ ਹੋਰ ਪਾ ਦੇ।
ਟੇਸਟ ਵਾ ਟੇਸਟ ਬਈ ਹੈ। ਅਰਮਨ ਕੀ ਕਰਨਾ ਓਏ ਅਰਮਨ ਪ੍ਰਭੂ ਸਿੰਘ।
ਪ੍ਰਭੂ ਸਿੰਘ ਗੁਰਦੁਆਰੇ ਕਾਸੇ ਚੀਜ਼ ਦਾ ਘਾਟਾ ਨਹੀਂ ਹੁੰਦਾ, ਇਹ ਤੁਹਾਨੂੰ ਅੱਜ ਦਿਖ ਹੀ ਰਿਹਾ।
ਹਾਂਜੀ, ਕਿਸੇ ਕੀ ਚੀਜ਼ ਦਾ ਘੱਟ ਨਹੀਂ ਹੁੰਦਾ। ਠੀਕ ਹੈ।
ਤੇ ਹਾਂਜੀ ਹੁਣ ਇੱਧਰ ਆਪਣੀਆਂ ਮਾ ਸਾਰੀਆਂ ਮਾਤਾ ਇੱਧਰ ਸਟੋਰ ਰੂਮ ਸਾਫ਼ ਕਰ ਰਹੀਆਂ ਨੇ। ਤੇ ਇੱਧਰ ਆਪਾਂ ਹੁਣ ਲੱਸੀ ਲੈ ਕੇ ਜਾਂਦੇ ਉੱਧਰ ਹੀ। ਜਲ ਵੀ ਠੰਡਾ ਆਪਣੇ ਕੋਲ ਹੈਗਾ, ਜਿਹਨੇ ਭਾਈ ਨੇ ਲੱਸੀ ਪੀਣੀ ਹੋਊ ਲੱਸੀ ਛਕ ਲੂਗਾ। ਤੇ ਦੇਖ ਸਕਦੇ ਤੁਸੀਂ ਇਹਦਾ ਪਾਣੀ ਪਾਉਂਦੇ ਮਾੜਾ ਜਿਹਾ, ਆਪਾਂ ਗਾੜ੍ਹੀ ਕਰ ਲਾਂਗੇ, ਗਾੜ੍ਹੀ ਸਵਾਦ ਲੱਗਦੀ ਹੈ। ਤੇ ਪੰਜ ਥੈਲੀਆਂ ਲੈ ਕੇ ਆਏ ਸੀ ਆਪਾਂ ਨੂਨ ਦੀਆਂ, ਆਹ ਦੇਖ ਸਕਦੇ ਹੋ।
ਦੇਖ ਸਕਦੇ ਹੋ ਜੀ, ਬਹੁਤ ਮਿਹਨਤ ਕਰ ਰਹੀਆਂ ਨੇ ਮਾਤਾਵਾਂ ਆਪਣੀਆਂ। ਇਹ ਸਟੋਰ ਰੂਮ ਹੈ ਜੀ ਗੁਰਦੁਆਰਾ ਸਾਹਿਬ ਦਾ।
ਜਿਹਦੇ ਕੋਈ ਕਬਾੜ ਕੂੜਾ ਲੰਘੇ ਉਹਨੂੰ ਭੇਜੇਗਾ ਉਰੇ ਮੇਰੇ ਕੋਲ।
ਠੀਕ ਆ, ਬਹੁਤ ਮਿਹਨਤ ਕਰ ਰਹੀਆਂ ਮਾਤਾਵਾਂ ਆਪਣੀਆਂ ਜੀ, ਦੇਖ ਸਕਦੇ ਹੋ। ਉਹ ਚੱਕੀ ਪਈ ਹੈ ਜੀ, ਚੱਕੀ ਚੱਕੀ ਹੈ ਜੀ ਇਹ ਚੱਕੀ। ਬਹੁਤ ਘੱਟ ਚਿਰ ਇੱਥੇ ਮਿਲ ਰਿਹਾ ਆਪਾਂ ਨੂੰ। ਤੇ ਜਿਹੜੀ ਹੁਣ ਆਪਾਂ ਤੁਹਾਨੂੰ ਦਿਖਾਈ ਸੀ ਉਹ ਜੀ, ਉਹ ਸੀਗੀ ਚੱਕੀ ਜੀ, ਚੱਕੀ। ਦੇਖ ਸਕਦੇ ਹੋ ਪੂਰਾ ਅੱਜ ਰੱਬ ਨੇ ਵੀ ਮਹਾਰਾਜ ਨੇ ਠੰਡ ਕਰਤੀ, ਬੱਚੇ ਸੇਵਾ ਕਰ ਰਹੇ ਆ। ਤੇ ਆਜੋ ਆਪਾਂ ਤੁਹਾਨੂੰ ਉੱਥੇ ਛਬੀਲ ਤੇ ਮਿਲਦੇ ਆ ਜਾ ਕੇ। ਮੁੰਡਿਆਂ ਨੇ ਲੱਸੀ ਦਾ ਪ੍ਰੋਗਰਾਮ ਕਰਤਾ ਤੇ ਆ ਬਾਬਾ ਜੀ ਇਹਦੀ ਮੁੱਕ ਗਈ ਜੀ।
ਇਹ ਹੈਗਾ ਹੀ ਹਲੇ ਸਕੈਚ ਵੀ ਪਿਆਉਣਾ ਗਈ ਹਲੇ।
ਅੱਛਾ, ਸਕੈਚ ਵੀ ਪਿਆਉਣਾ ਮੁੰਡੇ।
ਅਸੀਂ ਅਸੀਂ ਲੱਸੀ ਦਾ ਲੱਸੀ ਦਾ ਲੰਗਰ ਲਾਤਾ, ਠੰਡੀ ਮਿੱਠੀ ਲੱਸੀ।
ਸਾਨੂੰ ਜੀ ਕਰਾ ਲੱਸੀ ਪਿਆਰ ਕੀ। ਦੇਖੋ ਜੀ ਲੱਸੀ, ਬੁੜੀਆਂ ਨੇ ਰਿੜਕੀ ਹੋਈ ਲੱਸੀ ਬਹੁਤ ਸਾਲ ਸਵਾਦ ਆਈ।
ਗੁਰਦੁਆਰੇ ਚੀਜ਼ ਤਾਂ ਹਰੇਕ ਹੀ ਸਵਾਦ ਹੁੰਦੀ ਹੈ ਜੀ।
ਗੁਰਦੁਆਰੇ ਤੋਂ ਲਿਆਂਦੀ ਲੱਸੀ ਬੁੜ- ਬੁੜੀਆਂ ਨੇ ਰਿੜਕੀ ਤੇ ਅਸੀਂ ਰਾਤ ਲਾ ਆਏ ਸੀਗਾ ਬਾਬਾ ਜੀ ਤੋਂ ਕਹੀ ਕੇ ਜਾਗ
ਜਾਗ ਲਵਾਤਾ ਸੀ ਆਪਾਂ ਰਾਤ ਕਹਿ ਕੇ ਜੀ।
ਮਹਾਰਾਜ ਨੂੰ ਲੱਗੇ ਹੋਏ ਭੋਗ ਜੀ।
ਆ ਛੱਡ ਦੇ, ਧਰ ਦੇ ਤੂੰ, ਧਰ ਦੇ, ਬਸ ਐ ਨਾ ਕਰ।
ਬਸ ਕਰ।
ਓ।
ਚਲੋ ਜੀ, ਤੇ ਆਪਾਂ ਹੁਣ ਹੱਥ ਨੇ ਮਿਲਾਂਗੇ ਤੁਹਾਨੂੰ, ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਊਗੀ ਜੀ। ਤੇ ਠੀਕ ਹੈ ਜੀ। ਹਾਂ ਲਓ ਲੱਸੀ ਪੀ ਰਹੇ ਮੁੰਡੇ ਆਪਣੇ। ਤੇ ਜੀ ਬਹੁਤ ਤੁਸੀਂ ਵੀ ਤੁਹਾਡੇ ਪਿੰਡ ਦੇ ਜਵਾਕਾਂ ਨੂੰ ਵੀ ਇਹੋ ਜਿਹੇ ਰਾਹ ਹੀ ਪਾਓ, ਤੇ ਮਾੜੇ ਰਾਹ ਤਾਂ ਹਰੇਕ ਪੈ ਜਾਂਦਾ ਹੈਗਾ, ਚੰਗੇ ਰਾਹ ਪਾਉਣੇ ਜਵਾਕਾਂ ਨੂੰ ਬਹੁਤ ਔਖਾ ਕੰਮ ਹੈ ਜੀ, ਇਹ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਤੇ ਚੰਗੇ ਰਾਹ ਜਵਾਕ ਬਹੁਤ ਘੱਟ ਪੈਂਦੇ ਆ, ਤੇ ਤੁਸੀਂ ਵੀ ਐਂ ਆਪਦੇ ਪਿੰਡ ਦੇ ਜਵਾਕਾਂ ਨੂੰ ਇਹ ਰਾਹ ਪਾਓ। ਸਾਰੀ ਸਾਡੀ ਮਿਹਰ ਬਾਬੇ ਬਾਬਾ ਜੀ ਦੇ ਸਾਡੇ ਜੀ। ਤੇ ਠੀਕ ਹੈ ਜੀ। ਹਾਂ, ਦੇਖ ਸਕਦੇ ਹਾਂ ਜੀ ਹੁਣ ਆਪਣੇ ਮੁੰਡਿਆਂ ਨੇ ਸਾਰੇ ਜਾਣਿਆਂ ਨੇ ਲੱਸੀ ਦਾ ਲੰਗਰ ਲਾਤਾ, ਤੇ ਜਿਹੜਾ ਉਹ ਸੀਗਾ ਮਿੱਠੇ ਜਲ ਦਾ ਲੰਗਰ ਉਹ ਹੋ ਗਿਆ ਸਮਾਪਤ। ਤੇ ਬਾਅਦ ਚੋਂ ਆਪਾਂ ਟੱਬ ਦੁਬਾਰੇ ਦੋ ਟੱਬ ਇਹਦੇ ਲੱਸੀ ਦੇ ਭਰ ਲਏ। ਤੇ ਹੁਣ ਆਪਾਂ ਹਵਾ ਵੀ ਮਹਾਰਾਜ ਨੇ ਫੁੱਲ ਛੱਡਤੀ, ਮਹਾਰਾਜ ਵੀ ਬੱਚਿਆਂ ਦੇ ਫੁੱਲ ਪ੍ਰਸੰਨ ਹੋ ਰਹੇ ਨੇ, ਖੁਸ਼ ਹੋ ਗਏ ਬੱਚਿਆਂ ਦਾ ਲੰਗਰ ਲਾ ਕੇ। ਇਹ ਬੱਚੇ ਹਰੇਕ ਪਿੰਡ 'ਚ ਮਸਾਂ ਮਸਾਂ ਹੀ ਮਿਲਦੇ ਆ ਜੀ। ਠੰਡੀ ਹਵਾ ਚੱਲ ਰਹੀ ਆ, ਤੁਸੀਂ ਇਹ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ। ਬੋਲੇ ਸੋਹਣਿਹਾਲ।
ਤੇ ਆਪਾਂ ਅਗਲੇ ਵਲੌਗ 'ਚ ਮਿਲਾਂਗੇ ਜੀ। ਇੱਥੇ ਆਓ ਕਿਹੜੀ ਗੱਲ। ਤੇ ਫੁੱਲ ਹਵਾ ਚੱਲੀ ਜਾਂਦੀ ਹੈ, ਦੇਖ ਸਕਦੇ ਹੋ। ਰੱਬ ਨੇ ਮਿਹਰ, ਰੱਬ ਦੀ ਮਿਹਰ ਆ ਇਹ ਸਾਰੀ ਕੁਝ ਜੀ। ਦੇਖ ਸਕਦੇ ਹੋ ਜੀ, ਹੁਣ ਇੱਧਰ ਕਮਰਾ ਧੋਤਾ ਤੇ ਹੁਣ ਇੱਕ ਆਹ ਹੋਰ ਲੈ ਕੇ ਜਾਂਦੇ ਆ। ਇੱਕ ਮੁੱਕ ਗਿਆ ਤੇ ਹੁਣ ਦੂਜਾ ਮਿੱਠਾ ਪਾਣੀ ਬਣਾ ਲਿਆ ਤੇ ਤੇ ਲੱਸੀ ਤੇ ਮਿੱਠਾ ਜਲ ਬਣਾਉਣਗੇ ਹੁਣ ਇਹ। ਦਿਖਾ ਸਕਦਾ ਤੁਹਾਨੂੰ ਕਿੰਨਾ ਕੰਮ ਆਇਆ ਬਣਾਉਣ ਦਾ, ਦੇਖੋ, ਆਹ ਦੇਖੋ ਜੀ, ਇਹਨਾਂ ਨੇ ਬਣਾਇਆ।
ਬਲੌਕ ਕਰ।
ਹਾਂਜੀ, ਹੁਣ ਆਪਾਂ ਘਰੇ ਆ ਗਏ ਸੀ। ਤੇ ਜੀ ਤੁਹਾਨੂੰ ਕਿਵੇਂ ਲੱਗਿਆ ਬੱਚਿਆਂ ਦਾ ਉਪਰਾਲਾ ਤੇ ਆਪਾਂ ਨੂੰ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਬੱਚਿਆਂ ਦਾ ਤੁਹਾਡਾ ਕਦਮ ਵਧੀਆ ਲੱਗਿਆ, ਵੀ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੇ ਬੱਚੇ ਜ਼ਰੂਰ ਹੋਣ ਜਿਹੜੇ ਮਤਲਬ ਕਿ ਇੰਨੀਆਂ ਇੰਨੀਆਂ ਸੋਚਾਂ ਵੀ ਇਹੋ ਜਿਹੇ ਗੱਲਾਂ ਬਾਤਾਂ ਸੋਚਿਆ ਕਰਨ ਚੰਗੇ ਰਾਹ ਵਾਲੀਆਂ, ਤਾਂ ਫਿਰ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਵੀ ਤੁਹਾਡੇ ਪਿੰਡ 'ਚ ਵੀ ਇਹੋ ਜਿਹੇ ਬੱਚੇ ਹੈਗੇ ਆ ਵੀ ਇਹੋ ਜਿਹੇ ਇਕੱਲੇ ਵੀ ਇਹੋ ਜਿਹੇ ਕੰਮ ਕਰ ਲੈਂਦੇ ਆ, ਛਬੀਲ ਦਾ ਲੰਗਰ ਲਾਉਣਾ ਅਤੇ ਹੋਰ ਵੀ ਕਈ ਕੰਮ ਹੁੰਦੇ ਆ। ਤੇ ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ। ਤਾਂ ਅਗਲੇ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।